ਇਹ ਤਾਂ ਕੱਲ੍ਹ ਕਿਤੇ ਲੜਾਈ ਦੂਸਰੇ ਮੁੰਡਿਆਂ ਦੀ ਸੀਗੀ ਜੀ, ਜਿਹੜੇ ਨਾਲ ਦੇ ਨਾ ਜ਼ਖਮੀ ਹੋਏ ਆ ਨਾ, ਉਹਨਾਂ ਦੀ ਲੜਾਈ ਸੀ। ਇਹ ਤਾਂ ਇੱਥੇ ਕਟਿੰਗ ਵਾਲੀ ਦੁਕਾਨ ਤੇ ਬੈਠਾ ਸੀਗਾ, ਪਹਿਲਾਂ ਜਾਣਾ ਨਹੀਂ ਚਾਹੁੰਦਾ ਸੀਗਾ। ਉਹ ਕਹਿੰਦੇ ਸਾਡੇ ਨਾਲ ਚੱਲ। ਇਹ ਕੁਦਰਤੀ ਉਹਨਾਂ ਨੂੰ ਕਹਿੰਦਾ ਯਾਰ ਦਿਲ ਜਿਹਾ ਨਹੀਂ ਕਰਦਾ, ਮੈਂ ਨਹੀਂ ਜਾਣਾ। ਫਿਰ ਉਹ ਕਿਤੇ ਮਜਬੂਰੀ ਨੂੰ ਬਾਰ-ਬਾਰ ਫੋਨ ਕਰਕੇ ਇਹਨੂੰ ਨਾਲ ਲੈ ਗਏ, ਉੱਥੇ ਹਾਦਸਾ ਹੋ ਗਿਆ। ਇਹਦੀ ਤਾਂ ਲੜਾਈ ਦਾ ਵੀ ਨਹੀਂ ਸੀ ਕੋਈ ਚੱਕਰ। ਉਹ ਮੁੰਡੇ ਜਿਹੜੇ ਦੂਜੇ ਨਾਲ ਜ਼ਖਮੀ ਹੋਏ ਆ ਨਾ, ਪਤਾ ਨੀ ਭੋਲੂ ਆ ਕੀ ਮੁੰਡਾ, ਉਹਦੇ ਨਾਲ ਝਗੜਾ ਹੋਇਆ ਸੀਗਾ। ਇੱਕ ਗਰਦਨ ਤੇ ਪਿੱਛੇ ਤੇ ਇੱਕ ਲੱਕ ਰੀੜ੍ਹ ਦੀ ਹੱਡੀ ਤੇ ਵੱਜੀ ਆ ਜੀ। ਹਾਂਜੀ, ਮੂਹਰੇ ਪੇਟ ਵਿੱਚ ਦੀ ਨਿਕਲ ਗਈ, ਮੂਹਰੇ ਕਨੈਕਟਰ ਸੀਟ ਤੇ ਬੈਠਾ ਸੀਗਾ ਜੀ।
ਇਹ ਮੁੰਡੇ ਦੀ ਤਾਂ ਲੜਾਈ ਵੀ ਨਹੀਂ ਸੀ, ਇਹ ਤਾਂ ਉੱਦਾਂ ਹੀ ਉਹਨਾਂ ਦੇ ਨਾਲ ਘੁੰਮਣ ਚਲਾ ਗਿਆ। ਲੜਾਈ ਨਾਲ ਦੇ ਮੁੰਡਿਆਂ ਦੀ ਸੀ ਤੇ ਮਾਰ ਇਹਨੂੰ ਗਏ ਨੇ। ਤਾਂ ਬੰਗਾ bus stand ਵਿਖੇ ਹੋਈ ਫਾਇਰਿੰਗ ਮਾਮਲੇ ਦੇ ਵਿੱਚ ਰਿੰਪਲ ਨੌਜਵਾਨ ਦੇ ਪਿੰਡ ਵਾਲੇ ਸਾਹਮਣੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਰਿੰਪਲ ਘਰਦਿਆਂ ਦਾ ਇਕਲੌਤਾ ਪੁੱਤ ਸੀ ਤੇ ਬੜੇ ਚੰਗੇ ਸੁਭਾਅ ਦਾ ਸੀ, ਨਾ ਹੀ ਕਦੇ ਨਸ਼ੇ ਦਾ ਆਦੀ ਸੀ। ਕੱਲ੍ਹ ਦੁਕਾਨ ਤੇ ਬੈਠਾ ਤੇ ਮੁੰਡਿਆਂ ਨੇ ਇਸ ਨੂੰ ਫੋਨ ਕਰਕੇ ਬੁਲਾਇਆ ਕਿ ਆ ਜਾ ਚੱਲੀਏ ਘੁੰਮਣ। ਇਸ ਨੇ ਮਨਾ ਕੀਤਾ ਕਿ ਮੈਂ ਨਹੀਂ ਜਾਣਾ, ਤੁਸੀਂ ਜਾਓ, ਲੇਕਿਨ ਯਾਰ ਦੋਸਤਾਂ ਦੇ ਕਹਿਣ ਤੇ ਇਹ ਚਲਾ ਗਿਆ ਤੇ ਉਹ ਇਸ ਨੂੰ ਨਾਲ ਲੈ ਗਏ। ਮਗਰ ਆਈ ਟਵੰਟੀ ਵਾਲਿਆਂ ਨੇ ਘੇਰ ਕੇ ਗੋਲੀਆਂ ਚਲਾ ਦਿੱਤੀਆਂ ਤੇ ਇਸ ਦੀ ਮੌਤ ਹੋ ਗਈ ਹੈ। ਪਿੰਡ ਵਾਲਿਆਂ ਨੇ ਦੱਸਿਆ ਕਿ ਡਰਾਈਵਰ ਦੀ ਸੀਟ ਦੇ ਨਾਲ ਇਹ ਬੈਠਾ ਸੀ ਤੇ ਇਸ ਦੀ ਲੜਾਈ ਵੀ ਨਹੀਂ ਸੀ। ਜੋ ਮੁੰਡੇ ਮਾਰਨ ਆਏ ਉਹਨਾਂ ਦੀ ਤਾਂ ਕਿਸੇ ਹੋਰ ਦੇ ਨਾਲ ਲੜਾਈ ਸੀ। ਜੋ ਸਕੋਰਪੀਓ ਗੱਡੀ ਚਲਾ ਰਿਹਾ ਹੁੰਦਾ ਹੈ, ਉਸ ਮੁੰਡੇ ਦੇ ਨਾਲ ਲੜਾਈ ਸੀ, ਪਰ ਇਸ ਨੂੰ ਮਾਰ ਗਏ ਨੇ। ਹਾਲਾਂਕਿ ਇਸ ਤੋਂ ਬਾਅਦ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦਾ ਇਕਲੌਤਾ ਪੁੱਤ ਤਾਂ ਬੰਗਾ ਦੇ ਵਿੱਚ ਹੋਈ ਫਾਇਰਿੰਗ ਮਾਮਲੇ ਦੇ ਵਿੱਚ ਇੱਕ ਨੌਜਵਾਨ ਨੇ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ ਹੈ, ਜੋ ਕਿ ਪਿੰਡ ਪੁੰਨਿਆ ਦਾ ਰਹਿਣ ਵਾਲਾ ਰਿੰਪਲ ਹੈ।
ਇਹ ਤਾਂ ਕੱਲ੍ਹ ਕਿਤੇ ਲੜਾਈ ਦੂਸਰੇ ਮੁੰਡਿਆਂ ਦੀ ਸੀਗੀ ਜੀ, ਜਿਹੜੇ ਨਾਲ ਦੇ ਨਾ ਜ਼ਖਮੀ ਹੋਏ ਆ ਨਾ, ਉਹਨਾਂ ਦੀ ਲੜਾਈ ਸੀ। ਇਹ ਤਾਂ ਇੱਥੇ ਕਟਿੰਗ ਵਾਲੀ ਦੁਕਾਨ ਤੇ ਬੈਠਾ ਸੀਗਾ, ਪਹਿਲਾਂ ਜਾਣਾ ਨਹੀਂ ਚਾਹੁੰਦਾ ਸੀਗਾ। ਉਹ ਕਹਿੰਦੇ ਸਾਡੇ ਨਾਲ ਚੱਲ। ਇਹ ਕੁਦਰਤੀ ਉਹਨਾਂ ਨੂੰ ਕਹਿੰਦਾ ਯਾਰ ਦਿਲ ਜਿਹਾ ਨਹੀਂ ਕਰਦਾ, ਮੈਂ ਨਹੀਂ ਜਾਣਾ। ਫਿਰ ਉਹ ਕਿਤੇ ਮਜਬੂਰੀ ਨੂੰ ਬਾਰ-ਬਾਰ ਫੋਨ ਕਰਕੇ ਇਹਨੂੰ ਨਾਲ ਲੈ ਗਏ, ਉੱਥੇ ਹਾਦਸਾ ਹੋ ਗਿਆ। ਇਹਦੀ ਤਾਂ ਲੜਾਈ ਦਾ ਵੀ ਨਹੀਂ ਸੀ ਕੋਈ ਚੱਕਰ, ਕੋਈ ਮਤਲਬ ਨਹੀਂ ਸੀਗਾ। ਹੁਣ ਤਾਂ ਰਹਿੰਦੇ ਘਰੇ ਸੀਗਾ ਜੀ। ਪਹਿਲਾਂ ਕਦੇ ਮਾੜਾ ਮੋਟਾ ਇਹਨਾਂ ਨਾਲ ਚਲੋ ਘੁੰਮ ਘੁੰਮ ਲੈਂਦਾ ਸੀ, ਪਰ ਉੱਦਾਂ ਇਹ ਬੱਚਾ ਨਾ ਪਿੰਡ ਦੇ ਵਿੱਚ ਅੱਜ ਤੱਕ ਇਹਦੀ ਕੋਈ ਗੱਲ ਨਹੀਂ ਸੁਣੀ, ਨਾ ਕੋਈ ਇਹ ਨਹੀਂ ਕਹਿ ਸਕਦਾ ਵੀ ਕਰੈਕਟਰ ਪੱਖੋਂ ਬਹੁਤ ਚੰਗਾ ਸੀ। ਦੋਨਾਂ ਭੈਣਾਂ ਦਾ ਕੱਲ ਭਰਾ ਸੀ ਇਕਲੌਤਾ, ਤੇ ਡੈਡੀ ਜਿਹੜੇ ਜੋਬ ਕਰਦੇ ਆ ਵਿਚਾਰੇ, ਬਹੁਤ ਵਧੀਆ ਮੁੰਡਾ ਸੀਗਾ ਬਹੁਤ। ਇਹ ਪਹਿਲਾਂ ਤਾਂ ਪੜ੍ਹਦਾ ਸੀਗਾ ਜੀ, ਹੁਣ ਤਾਂ ਜਿਵੇਂ ਆਹ ਇਹਦਾ ਦੋਸਤ ਆ ਇੱਕ ਮੁੰਡਾ ਇੱਥੇ ਭਰੋ ਮਜਾਰੇ ਦਾ, ਉਹਦੇ ਨਾਲ ਇਹਨੂੰ ਆਦਤ ਸੀ ਟਰੈਕਟਰ ਚਲਾਉਣ ਦੀ ਜ਼ਿਆਦਾ, ਖੇਤੀ ਖੁੱਤੀ ਨਾਲ ਕਣਕ ਬਜਾ ਦੇਣੀ, ਉਹ ਕਰ ਲੈਣਾ, ਘਰੇ ਰਹਿੰਦਾ ਸੀ ਜ਼ਿਆਦਾ। ਆਪਣੇ ਡੈਡੀ ਇਹਦੇ ਜੋਬ ਕਰਦੇ ਆ, ਵਧੀਆ ਜਿਮ ਜਿਮ 'ਚ ਟ੍ਰੇਨਿੰਗ ਕਰਦਾ ਸੀਗਾ। ਇਹਦੇ ਨਾਲ ਨਹੀਂ ਹੋਇਆ ਜੀ, ਇਹਦਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ। ਉਹ ਮੁੰਡੇ ਜਿਹੜੇ ਦੂਜੇ ਨਾਲ ਜ਼ਖਮੀ ਹੋਏ ਆ ਨਾ, ਪਤਾ ਨੀ ਭੋਲੂ ਆ ਕੀ ਮੁੰਡਾ, ਉਹਦੇ ਨਾਲ ਝਗੜਾ ਹੋਇਆ ਸੀਗਾ, ਦੱਸਦੇ ਆ ਇੱਥੇ ਬੱਸ ਅੱਡੇ 'ਚ ਵੀ ਗੱਲਾਂ ਕਰਦੇ ਸੀ। ਇਹਦੇ ਨਾਲ ਤਾਂ ਮਤਲਬ ਨਹੀਂ ਸੀ, ਨਾ ਕੋਈ ਇਹਦਾ ਬਹਿਸ ਵਸਈਆ ਹੋਇਆ, ਇਹਦਾ ਨਹੀਂ ਕੋਈ ਚੱਕਰ ਸੀਗਾ। ਹਾਂਜੀ, ਪ੍ਰੈਕਟਿਸ ਕਰਦਾ ਹੁੰਦਾ ਸੀ ਮੁੰਡਾ, ਵਧੀਆ ਸੀਗਾ ਇਹ। ਜਿਮ ਇਹਨੇ ਕਿਸੇ ਨਾਲ ਮਤਲਬ ਨਹੀਂ, ਇੱਥੇ ਨੇ ਅੱਜ ਤੱਕ ਦੁਨੀਆ ਦੇ ਵਿੱਚ ਕਿਸੇ ਨਾਲ ਝਗੜਿਆ ਹੀ ਨਹੀਂ ਇਹ ਜੀ ਅੱਜ ਤੱਕ।
ਤਿੰਨ ਕੁ ਗੋਲੀਆਂ ਦੱਸਦੇ ਆ ਜੀ ਇਹ। ਇੱਕ ਗਰਦਨ ਤੇ ਪਿੱਛੇ ਤੇ ਇੱਕ ਲੱਕ ਰੀੜ੍ਹ ਦੀ ਹੱਡੀ ਤੇ ਵੱਜੀ ਆ ਜੀ। ਹਾਂਜੀ, ਮੂਹਰੇ ਪੇਟ ਵਿੱਚ ਦੀ ਨਿਕਲ ਗਈ। ਮੂਹਰੇ ਕਨੈਕਟਰ ਸੀਟ ਤੇ ਬੈਠਾ ਸੀਗਾ ਜੀ।
ਕਾਰਨ ਜੀ ਪਤਾ ਵੀ ਲੱਗਾ ਵੀ ਕਿਸੇ ਮੁੰਡੇ ਦੀ ਲੜਾਈ ਸੀਗੀ, ਵੀ ਇਹਨੂੰ ਵਿਚਾਰੇ ਨੂੰ ਲੈ ਕੇ ਗਏ, ਤੇ ਇਸ ਕਰਕੇ ਇਹਨੂੰ ਵੀ ਪਤਾ ਨਹੀਂ ਸੀਗਾ ਬਹੁਤਾ ਚੰਗੀ ਤਰ੍ਹਾਂ ਵੀ ਇੱਦਾਂ ਦਾ ਗੱਲ ਹੋਈ ਹੈ। ਤੇ ਬਾਕੀ ਉਹ ਵੀ ਜਿਹੜੇ ਮੁੰਡੇ ਸੀਗੇ ਹਨੀ ਬੱਲ ਹੁਣੀ, ਉਹ ਵੀ ਆਪਣੇ ਭਰਾ ਆ, ਤੇ ਉਹ ਵੀ ਮੁੰਡੇ ਮੇਰੇ ਕੋਲ ਜਿੰਮ ਕਰਦੇ ਹੁੰਦੇ ਸੀਗੇ, ਫਰੈਂਡ ਆ ਸਾਡੇ, ਇਕੱਠੇ ਰਹਿੰਦੇ ਸਾਰੇ ਜਣੇ ਅਸੀਂ। ਤੇ ਬਸ ਆਹ ਹੈਗਾ। ਇਹਨਾਂ ਦਾ ਪੁਰਾਣਾ ਪਿੰਡ ਜੀ ਉੱਦਾਂ ਮਹਿਰੋਪੁਰ ਆ, ਤੇ ਹੁਣ ਥੋੜ੍ਹਾ ਜਿਹਾ ਚਾਰ ਪੰਜ ਸਾਲ ਹੋ ਗਏ ਇੱਥੇ ਕੁ ਰਹਿ- ਰਹਿੰਦੇ ਆ। ਪੁਰਾਣਾ ਪਿੰਡ ਮਹਿਰੋਪੁਰ ਆ। ਹਨੀ ਦਾ ਵੀ ਪਿੰਡ ਮਹਿਰੋਪੁਰ ਆ, ਤਾਂ ਇਹ ਇੱਕ ਪਿੰਡ ਦੇ ਸੀਗੇ। ਇਹਦੀ ਬਾਈਆਂ ਸਾਲਾਂ ਦੇ ਵਿੱਚ ਸੀਗਾ ਇਹ, ਬਹੁਤ ਛੋਟੀ ਉਮਰ ਦਾ ਸੀ ਜਵਾਕ ਸੀ, ਸਾਡੇ ਤੋਂ ਚਾਰ ਪੰਜ ਸਾਲ ਛੋਟਾ ਸੀ।